ਜੀ ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਸਹੀ ਹੋਵੋਗੇ। ਸੋ ਅੱਜ ਦੇ ਦਿਨ ਦੀ ਸ਼ੁਰੂਆਤ ਹੋਣ ਲੱਗੀ ਆ, ਆਪਾਂ ਚੱਲੇ ਆ ਗੱਡੀ ਧਵਾਉਣ ਵਾਸਤੇ। ਗੱਡੀ ਧਵਾ ਧੂ ਕੇ ਮਾੜਾ ਜਿਹਾ ਥੋੜੀ ਬਹੁਤੀ ਮੋਡੀਫਿਕੇਸ਼ਨ ਕਰਾਵਾਂਗੇ ਗੱਡੀ 'ਚ, ਕਿਉਂਕਿ ਨਾਲੇ ਜਿਹੜਾ ਰੰਗ ਜਿਹਾ ਫੇਂਟ ਹੋ ਗਿਆ ਉਹਦੇ ਆਪਾਂ ਟੇਪ ਟੂਪ ਕਰਾ ਕੇ ਉਹਨੂੰ ਕਵਰ ਕਰਾਂਗੇ। ਪੇਂਟ ਆਪਾਂ ਪਾਸਿੰਗ ਦੇ ਟਾਈਮ ਹੀ ਗੱਡੀ 'ਚ ਕਰਾਵਾਂਗੇ, ਹਲੇ ਨਹੀਂ ਕਰਾਉਣਾ ਕਿਉਂਕਿ ਫਿਰ ਜੂਨ ਜੂਨ ਜੁਲਾਈ 'ਚ ਜਾ ਕੇ ਨੇੜੇ ਤੇੜੇ 'ਚ ਗੱਡੀ ਦੀ ਪਾਸਿੰਗ ਵੀ ਆ, ਉਸੇ ਟਾਈਮ ਫਿਰ ਆਪਾਂ ਪੇਂਟ ਕਰਾਵਾਂਗੇ ਗੱਡੀ ਨੂੰ। ਫਿਲਹਾਲ ਧਵਾ ਕੇ ਉਹਨੂੰ ਟੇਪ ਟੂਪ ਕਰਕੇ ਆਪਾਂ ਕਵਰ ਕਰ ਦੇਣਾ ਕਿਸੇ ਤਰੀਕੇ ਵੀ ਗੱਡੀ ਭੈੜੀ ਨਾ ਲੱਗੇ, ਕਿਉਂਕਿ ਉਹ ਪੇਂਟ ਤਾਰਤਾ ਵਾ ਨਾ ਉਹਨਾਂ ਨੇ, ਫਿਰ ਉਹ ਹੋਰੇ ਤਰ੍ਹਾਂ ਅਜੀਬ ਜੀ ਲੱਗਦੀ ਪਈ ਆ। ਬਾਕੀ ਦੇਖਦੇ ਆ। ਹੋਰ ਸੁਣਾਓ ਤੁਸੀਂ ਕਿਵੇਂ ਹੋ ਕਿਵੇਂ ਨਹੀਂ? ਰਾਤੀ ਆਪਣੀ ਬਾਈਆਂ ਨੇ ਉੱਥੇ ਨਾਲ ਆ ਵੀ ਗੱਡੀ ਧੋਣ ਲੱਗੀ ਵੀ, ਉਹ ਗੱਡੀ ਧੋਣ ਹੁਣ ਚੱਲ ਨਾਲੇ ਫੇਰ ਕਰਾਵਾਂਗੇ ਆਪਾਂ ਇਹਨੂੰ ਟੇਪ ਟੂਪ, ਜਿਹੜਾ ਕੰਮ ਹੋਣਿਆ ਗੱਡੀ ਨੂੰ ਐਨ ਧਵਾ ਦੇਣਾ ਆਪਾਂ ਨੇ ਹੁਣ। ਵਾਸ਼ਿੰਗ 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 ਕੀ ਦਿਲਾ ਐਨ ਕੱਢਦੀ ਤੇਰੀ, ਠੀਕ ਆ। ਹੌਲੀ ਹੌਲੀ ਆਪਾਂ ਗੱਡੀ ਦੀ ਹੁਣ ਮੋਡੀਫਿਕੇਸ਼ਨ ਕਰਾ ਦੇਣੀ ਐਨ ਬਣਾ ਦੇਣੀ ਵਧੀਆ। ਦੇਖੀ ਚੱਲੋ ਹੁਣ, ਦੇਖ ਲਓ ਗੱਡੀ ਨੂੰ ਤੇ ਹੌਲੀ ਹੌਲੀ ਦੇਖਿਓ ਗੱਡੀ ਦੇ ਕਿਆ ਕਰਦੇ ਆਪਾਂ। ਰਾਣੀ ਸੰਦਰਾ ਬਣਨ ਲਾ ਦੇਣੀ ਐਨ, ਚਮਕਾ ਦੇਣੀ ਬਿੱਲੋ ਰਾਣੀ ਅੱਜ। ਗੱਡੀਆਂ ਨੂੰ ਆਖਦੇ ਆ ਬਿੱਲੋ ਬਿੱਲੋ। ਗੱਡੀ ਧਵਾ ਧਵੂ ਕੇ ਆਪਾਂ ਆ ਕੇ ਗੱਡੀ ਭਰਨ ਵਾਸਤੇ ਅੰਦਰ ਜੀ। ਹੁਣ ਆਪਾਂ ਭਰਾਂਗੇ ਗੱਡੀ। ਪਰਨਾ ਥੋੜਾ ਜਿਹਾ ਗੰਦਾ ਹੋ ਗਿਆ, ਇਹਨੂੰ ਵੀ ਸਾਫ਼ ਕਰ ਲਈਏ। ਪੇਂਟਰ ਹੈ ਨਹੀਂ ਤਾਂ ਜੀ, ਨਹੀਂ ਤਾਂ ਆਪਾਂ ਅੱਜ ਪੇਂਟ ਪੂੰਟ ਪੇਂਟ ਦਾ ਮਤਲਬ ਕਹਿਣ ਦਾ ਭਾਵ ਫਿਰ ਤਾਂ ਆਪਾਂ ਟੇਪ ਟੂਪ ਵਾਲਾ ਵੀ ਕੰਮ ਨਾ ਅੱਜ ਨਿਬੇੜ ਦੇਣਾ ਤਾ ਜੇ ਕਿਤੇ ਹੁੰਦਾ। ਅੱਜ ਗਰਮੀ ਬਹੁਤ ਹੋਈ ਵੀ ਆ, ਕੱਲੀ ਆਹੀ ਇੱਕ ਟੀ-ਸ਼ਰਟ ਪਾਈ ਵੀ ਆ ਜੀ, ਜੈਕਟ ਖੋਲ ਕੇ ਉਹ ਧਰੀ ਵੀ ਆ। ਗਰਮੀ ਅੱਜ ਬਹੁਤ ਹੋਈ ਵੀ ਆ, ਬੈਠਿਆ ਬਾਹਰ ਜਾ ਨਹੀਂ ਰਿਹਾ। ਆ ਇੱਕ ਤੁਸੀਂ ਸਾਰਿਆਂ ਨੇ ਉਹ ਖਬਰ ਸੁਣੀ ਹੋਣੀ, ਹਾਰ ਸ਼ਿੰਗਾਰ ਬਾਬੇ ਦੇ ਹਾਰ ਸ਼ਿੰਗਾਰ ਨਾਲ ਧੱਕਾ ਹੋ ਗਿਆ। ਕਿਆ ਸੀ ਨਾ ਜੀ, ਕਿਸੇ ਨੂੰ ਪਤਾ ਵੀ? ਕਹਿੰਦੇ ਬਾਬੇ ਦਾ ਘੋੜਾ ਆਉਣਾ ਦਾ ਪਹਿਲੇ ਨੰਬਰ ਵਾ, ਬਟ ਇਹਨਾਂ ਨੇ ਧੋਖੇ ਨਾਲ ਉਹਨੂੰ ਹਾਂ ਅੱਠਵੀਂ ਪੋਜੀਸ਼ਨ 'ਤੇ ਭੇਜਿਆ, ਤੇ ਨਾਲੇ ਵੀ ਚੈਂਪੀਅਨ ਅਸਲ ਮਾ ਹੱਕਦਾਰ ਬਾਬੇ ਦਾ ਘੋੜਾ ਤਾਂ ਖੇੜੀ ਵਾਲੇ ਦਾ ਵੀ, ਪਰ ਅਸੀਂ ਇਹਨਾਂ ਨੇ ਧੱਕਾ ਕਰਿਆ ਉਹਦੇ ਨਾਲ। ਬਹੁਤ ਇੰਸਟਾਗ੍ਰਾਮ ਤੇ ਰੀਲਾਂ ਪੈਣ ਲੱਗੀਆਂ ਵੀਆਂ, ਖੇੜੀ ਵਾਲੇ ਬਾਬੇ ਨਾਲ ਧੱਕਾ ਹੋ ਗਿਆ, ਗਾਣਾ ਤੱਕ ਆ ਗਿਆ ਵਾ ਉਹਦੇ ਪਤਾ ਵੀ ਖੇੜੀ ਵਾਲੇ ਬਾਬੇ ਨਾਲ ਧੱਕਾ ਹੋ ਗਿਆ।
ਬਾਕੀ ਪਤਾ ਆਪਾਂ ਨੂੰ ਵੀ ਨਹੀਂ ਪ੍ਰੋਪਰ ਉਹਦਾ ਵੀ ਕਿਆ ਸੀਨ ਹੈ ਕਿਆ ਨਹੀਂ, ਜਿੰਨਾ ਕੁ ਸੁਣਿਆ ਤੁਹਾਨੂੰ ਉਨਾ ਕੁ ਦੱਸਤਾ। ਤੇ ਹੋਰ ਸੁਣਾਓ, ਕਿਵੇਂ ਹੋ ਤੁਸੀਂ, ਕਿਵੇਂ ਨਹੀਂ ਹੋ? ਸੋ ਗੱਡੀ ਧਵਾ ਕੇ ਆਪਾਂ ਤਾਂ ਆ ਕੇ ਗੱਡੀ ਭਰਨ, ਘਰੇ ਰਿਸ਼ਤੇਦਾਰ ਆਏ ਵੇ, ਬੂਆ ਰਾਹੀਂ ਹੋ ਗਏ ਆਏ ਵੇ ਆ, ਤੇ ਉਹਨਾਂ ਨੂੰ ਵੀ ਜਾ ਕੇ ਮਿਲਾਂਗੇ ਆਪਾਂ। ਨਾ ਕਿਸਮਤ ਤੋਂ ਝੁੱਡੂ ਤੋਂ ਕਿਆ ਕਰੇਗਾ ਬੋਰਨ ਮਿਲੇਗਾ ਦੁੱਧੂ। ਆ ਦੇਖ ਲਓ, ਪਲਾਂਟੇ ਬੰਦ ਹੋ ਗਿਆ, ਗੱਡੀ ਸ਼ੂਟ ਪਾ ਲੱਗੀ ਜਦ ਭਰਨੇ ਦਾ ਟਾਈਮ ਆਇਆ, ਸਾਰੇ ਇਹ ਕੰਮ ਛੱਡ ਕੇ ਆ ਖੜ ਗਏ, ਪਲਾਂਟੇ ਬੰਦ ਹੋ ਗਿਆ। ਆ ਵੀ ਆਏ ਵੇ ਮਹਾਰਾਜ ਜੀ ਹੋਣੀ ਗੱਡੀ ਭਰਨ। ਆ ਸਭ ਸੁਰੱਖਿਆ ਦੀ ਖੜੀਆਂ। ਅੱਖ 'ਚ ਕਿਆ ਪੈ ਗਿਆ ਕਿ ਨਹੀਂ ਪੈ ਗਿਆ, ਰੜਕਣ ਬਹੁਤ ਲੱਗਿਆ ਵਾ ਇਹ, ਪਤਾ ਨਹੀਂ ਸਾਲੀ ਫਿੰਸੀ ਫੁੰਸੀ ਜੀ ਉਹ ਆ, ਪਰ ਪਤਾ ਵੀ ਨਹੀਂ ਲੱਗ ਰਿਹਾ ਹੈਗਾ, ਪਰ ਰੜਕ ਬਹੁਤ ਰਿਹਾ ਜੀ ਆਹ ਵਾਲੀ ਅੱਖ 'ਚ, ਬੁਰਾ ਹਾਲ ਹੋਇਆ ਵਾ ਅੱਖ ਦਾ। ਪਾਣੀ ਦੇ ਛਿੱਟੇ ਮਾਰ ਕੇ ਆਇਆ ਤਾਂ ਵੀ ਕੋਈ ਫਰਕ ਨਹੀਂ ਹੈਗਾ, ਫਿਰ ਵੀ ਰੜਕਣ ਤੇ ਹਟਿਆ ਨਹੀਂ ਹੈਗਾ, ਹਾਲੇ ਵੀ ਬਹੁਤ ਜ਼ਿਆਦਾ ਰੜਕਣ ਲੱਗਿਆ ਵਾ, ਪਤਾ ਨਹੀਂ ਕਿਆ ਹੈ ਕਿਆ ਨਹੀਂ ਹੈਗਾ। ਨਾ ਜੀ, ਇਹ ਬਹੁਤ ਜ਼ਿਆਦਾ ਰੜਕਦਾ ਪਿਆ, ਪਤਾ ਹੀ ਨਹੀਂ ਹੈ ਕਿਆ ਹੈ ਕਿਆ ਨਹੀਂ ਹੈ ਜੀ। ਜੋ ਪਤਾ ਤਾਂ ਲੱਗੇ ਕਿਆ ਇਹ, ਇਹੀ ਤੇ ਫੇਰੀ ਪਈ ਆ ਅੱਖ ਦੀ। ਹਾਂਜੀ ਬੰਤ ਅੰਕਲ, ਕਿਆ ਹਾਲ ਚਾਲ ਆ ਤੁਹਾਡੇ,
ਠੀਕ ਹੈ।
ਕਿਵੇਂ ਹੋ?
ਪੰਗੇ ਲੈਣ ਆਏ ਆ।
ਯਾ ਮੈਂ ਤੁਹਾਨੂੰ ਤੁਹਾਡੇ ਨਾਲ ਪੰਗੇ ਲੈਣੇ।
ਹੋਰ ਰੋਜ਼ ਦਾ ਕੰਮ, ਰੋਜ਼ ਦਾ ਕੰਮ ਆ ਤੇਰਾ ਪੰਗੇ ਲੈਣ ਦਾ।
ਸਾਡੇ ਆੜੀ ਮੇਰੇ ਦਾਦੇ ਦੀ ਉਮਰਾਂ ਦੇ ਬੰਤ ਅੰਕਲ ਸਾਡੇ ਗੱਡੀਆਂ ਭਰਨੇ ਵਾਲੇ।
ਰੋਜ਼।
ਤੁਹਾਨੂੰ ਪਹਿਲਾਂ ਵੀ ਕਿਹਾ ਤਾਂ ਵੀ ਗੱਡੀ ਭਰਨੀ ਹੁੰਦੀ ਬੰਤ ਅੰਕਲ ਨਾਲ ਕੰਟੈਕਟ ਕਰੇ ਕਰੋ, ਨੰਬਰ ਬੋਲਾਂਗਾ ਆਪਣਾ ਤਾਂ ਗੱਲ ਬਣਨੀ ਆ। ਕਿਸੇ ਵੀ ਤਰ੍ਹਾਂ ਦੀ ਗੱਡੀ ਹੋਵੇ ਆਪਾਂ ਭਰ ਦੇਣੀ ਹੈ ਨਾ, ਕਿਸੇ ਵੀ ਤਰ੍ਹਾਂ ਦੀ।
ਆਹੋ। ਨਾ ਬਹੁਤ ਸ਼ਰਾਰਤ।
ਉਹ ਭਰਾਵਾ ਕੱਲੀ ਗੱਡੀ ਚਲਾਗਾ ਭਰਨੀ ਆ, ਆਪ ਨਹੀਂ ਭਰਨੀ, ਮਤਲਬ ਉਹ ਤਾਂ ਲੇਬਰੇ ਭਰੂਗੀ ਤੁਹਾਡੀ ਗੱਡੀ। ਗੱਡੀ ਲੱਗੀ ਆਪਣੀ ਹੋਣ ਲੋਡ, ਚਾਬੀ ਦੇਤੀ ਆਪਾਂ ਨੇ ਅੰਕਲ ਨੂੰ, ਹੁਣੇ ਚਾਬੀ ਰੱਖ ਕੇ ਆਪਣੀ ਗੱਡੀ ਲੱਗ ਜਾਣੀ ਲੋਡ ਹੋਣ। ਬੜੇ ਟਾਈਮ ਬਾਅਦ ਫੈਕਟਰੀ ਹੁਣ ਪੂਰਾ ਘੰਟਾ ਵੇਟ ਕਰਨਾ ਪਿਆ ਗੱਡੀ ਰੈਕ ਪਾ ਲੱਗੀ ਵੀ ਨੂੰ। ਹੁਣ ਘੰਟੇ ਬਾਅਦ ਘੱਟੋ ਘੱਟ ਫੈਕਟਰੀ ਚੱਲੀ ਆ ਤਾਂ ਹੁਣ ਗੱਡੀ ਲੋਡ ਹੋਊਗੀ। ਫੋਨ ਕਰਤਾ ਨਾ ਲੱਕੀ ਨੂੰ,
ਚੱਲ ਫਿਰ ਬਾਅਦ ਮੈਂ ਦੱਸੂਗਾ ਤੈਨੂੰ ਜੇ ਨਾ ਗੱਲ ਬਣੀ।
ਬਸ ਕਹਿ ਤਾ ਤੇਰੇ ਹਾਲੇ ਪਰ ਰਿਕਾਰਡ ਕਰ ਲੈਣਾ ਤੇਰੇ ਸਾਹਮਣੇ ਕਿਹਾ ਨਾ ਲੱਕੀ ਨੂੰ ਹੁਣ ਬਾਈ ਵੀ ਬੰਦੇ ਸਾਡੇ ਦੀ ਪੈਨਸ਼ਨ ਲੱਗਣੀ ਚਾਹੀਦੀ ਆ, ਸਹੀ ਨਹੀਂ
ਹਾਂ ਜੀ ਹਾਂ। ਹਾਂ, ਚੱਡੇ ਨਾਲ ਗੱਲਬਾਤ ਆ ਚੱਡੇ ਨਾਲ ਇਹਨਾਂ ਦੀ।
ਹੈਂ? ਚੱਡੇ ਨਾਲ ਸਹੀ ਗੱਲ ਆ, ਇਹਨਾਂ ਦੀ ਪੂਰੀ ਗੱਲਬਾਤ ਆ। ਹੁਣ ਹੁਣ ਬਾਈ ਪੈਨਸ਼ਨ ਸਾਨੂੰ ਲੱਕੀ ਬਾਈ ਲਾਜ਼ਮੀ ਚਾਹੀਦੀ ਆ ਇਹਦੀ ਗਾਂਧੀ ਦੀ, ਬਾਕੀ ਖਾਧੀ ਗੜੀ ਹੈ ਨਾ, ਇਹ ਕੰਮ ਪਹਿਲਾਂ ਹੋਣਾ ਚਾਹੀਦਾ। ਸਹੀ ਗੱਲ ਨਹੀਂ ਗਾਂਧੀ? ਕਿ ਕਿੰਨਾ ਟਾਈਮ ਹੋ ਗਿਆ? ਉਹ ਉਹ ਗਾਂਧੀ ਸਾਲਾ ਉਹ ਕਹੀ ਜਾਂਦਾ ਕੋਈ ਹੋਰ ਵੀ ਕੰਮ ਕਿਹਾ ਬਾਈ ਇਹਨੇ ਮੈਨੂੰ।
ਤੂੰ ਤਾਂ ਮਜ਼ਾਕ ਕਰੀ ਜਾਂਦਾ।
ਅੱਛਾ ਮਜ਼ਾਕ ਕਰਿਆ ਤਾਂ ਉਹ ਕਹਿੰਦਾ ਮੈਂ ਤਾਂ ਪੈਗ ਪੁੱਗ ਵੀ ਲਵਾ ਲੈਣਾ, ਇਹੋ ਜਿਹੇ ਕੰਮਾਂ।
ਮੈਂ ਨਹੀਂ ਆਇਆ ਜੀ ਕੰਮਾਂ।
ਮੈਂ ਕਿਹਾ ਮੈਂ ਕਿਹਾ ਗਾਂਧੀ ਤਾਂ ਇਹੋ ਜਿਹੇ ਕੰਮ।
ਪੈਗ ਤਾਂ ਲਾ ਲੈਂਦਾ ਦੂਏ ਕੰਮ।
ਅੱਜ ਕਿਵੇਂ ਰਿਹਾ ਫਿਰ, ਸਹੀ ਤਾਂ? ਬਸ ਹੋਰ ਦੱਸ ਤੇਰਾ ਕੰਮ ਕਿਆ ਕਢਾਉਣਾ ਹੁਣ ਦੱਸ ਦੇ।
ਉਹ ਆਧਾਰ ਕਾਰਡ ਤਾਂ ਅਪਡੇਟ ਕਰਾ ਦੇ, ਸਾਲ ਹੋ ਗਿਆ ਮੈਨੂੰ ਮਿੰਨਤਾਂ ਕਰ ਲੋਕਾਂ। ਉਹ ਸੁਵਿਧਾ ਕੇਂਦਰ ਚੱਲ ਕੇ ਦਿਨ।
ਉਹ ਲੱਕੀ ਬਾਈ ਸੁਵਿਧਾ ਕੇਂਦਰ ਲੈ ਕੇ ਜਾਓ ਬੰਦੇ ਨੂੰ, ਕਹਿ ਤਾ ਆਧਾਰ ਕਾਰਡ ਨੇ ਅਪਡੇਟ ਕਰਾਉਣਾ ਨਾ, ਉਹ ਉਹਦਾ ਕਿਆ ਕਿਆ ਹੋਣਾ ਅਪਡੇਟ?
ਹਾਂ, ਉਹ ਆਧਾਰ ਕਾਰਡ ਹੋਣਾ ਮੇਰਾ ਸਰਟੀਫਿਕੇਟ।
ਉਹ ਨਹੀਂ ਸਾਲਿਆ, ਮਤਲਬ ਕਹਿਣ ਦਾ ਭਾਵ ਡੇਟ ਡੂਟ ਆਫ ਬਰਥ ਕਿਆ ਚੜਨਾ ਉਹਦੇ ਪਰ।
ਹਾਂ, ਉਹੀ ਸਰਟੀਫਿਕੇਟ ਲੈ ਕੇ ਆਉਂਗਾ ਮੈਂ ਕਹਿ ਰਿਹਾ।
ਅੱਛਾ ਚੱਲ ਠੀਕ ਆ, ਇਹ ਵੀ ਹੋ ਜਾਊ।
ਉਹੀ ਡੇਟ ਗਲਤ ਹੋਈ ਵੀ ਤਾਂ ਹੀ ਨਹੀਂ ਕਰਦੀ ਉਹ ਬੈਠੀ।
ਹੂੰ
ਮੇਰਾ ਜਾਇਆ ਜਦੋਂ ਮੋੜ ਦਿੰਦੀ, ਜਾ ਮੈਂ ਮੋਬਾਇਲ ਲੈ ਕੇ ਆਵਾਂ। ਹੈ ਨਹੀਂ, ਮੈਂ ਅਨਪੜ੍ਹ ਬੰਦਾ, ਮੈਨੂੰ ਹੀ ਚਲਾਉਣਾ।
ਹੁਣ ਕਿਆ ਕਰੇ ਫਿਰ?
ਕਹਿੰਦੇ ਜਾ, ਮੈਂ ਨਹੀਂ ਕਰਨਾ, ਤੂੰ ਉਸੇ ਆਪਣੇ ਮੋਬਾਇਲ ਪਰ ਕਰਾ ਦੇ।
ਚੱਲ ਮੈਂ ਕਰਾ ਦੂੰ, ਹੋਰ ਦੱਸ ਤੂੰ।
ਭਾਈ ਦਾ ਨੰਬਰ ਵੀ ਦਿਆ ਵਾ।
ਭਾਜੀ ਦੇ ਡੈਡੀ ਦੇ ਫੋਨ ਨੰਬਰ ਕਰਾ ਦੇਣਾ ਆਪਾਂ ਨੇ, ਠੀਕ ਆ? ਤੂੰ ਗੱਲ ਕਰਾ ਦੀ, ਮੇਰੀ ਗੱਲ ਕਰਾ ਦੀ ਕਿਤੇ ਨਹੀਂ ਮੈਂ।
ਡੈਡੀ ਦਾ ਕਿਹਾ ਨਹੀਂ, ਗੈਲ ਚੱਲ ਸੁਬਹ ਕੇ ਅੰਦਰ, ਉਹ ਨਹੀਂ ਮੰਨਦੀ।
ਅੱਛਾ
ਹਾਂ, ਉਹ ਤਾਂ ਕਹਿੰਦੀ ਜਾਓ ਇਹ ਬੈਠੇ ਕੁਰਸੀਆਂ ਪਰ, ਹਾਂ ਆਰਾਮ ਕਰ, ਫਿਰ ਕੌਣ ਪੁੱਛਦਾ ਆ।
ਨਹੀਂ, ਸਤਿ ਸ੍ਰੀ ਅਕਾਲ ਹੈ। ਇਹਦਾ ਕੰਮ ਫੁੱਦੂ ਹੈ ਫੇਰ ਤਾਂ, ਫੇਰ ਤਾਂ ਕੰਮ ਖਰਾਬ ਆ ਗਾਂਧੀ ਉੱਥੇ।
ਆਖਣਾ ਉਹਦੇ ਸੁਬਹ ਕੇ ਅੰਦਰ।
ਜੇ ਤੇਰਾ ਹੀ ਨਹੀਂ ਕੰਮ ਹੋਇਆ ਫੇਰ ਸਾਡਾ ਕਿੱਥੇ ਹੋ ਜੂ ਉੱਥੇ ਕੰਮ ਹੋ ਜੂ ਸਾਡਾ?
ਨਹੀਂ ਨਹੀਂ, ਗੈਲ ਚੱਲੀ ਘੁਮਾਉਂਦੇ।
ਅੱਛਾ ਗੈਲ ਚੱਲਾਂ ਨਾ ਤੇਰੇ ਮੈਂ ਨਾਲ, ਚੱਲ ਚੱਲਾਂਗੇ। ਕਿੱਦਣ ਜਾਣਾ ਫੇਰ ਦੱਸ ਫਿਰ?
ਚੱਲ ਮਾਰੀ ਚੱਲ।
ਜਦ ਮਰਜੀ ਚੱਲਦੇ ਫਿਰ ਯਾਰ, ਪਹਿਲਾਂ ਤੇਰਾ ਆਧਾਰ ਕਾਰਡ ਦਾ ਹੀ ਕੰਡਾ ਕੱਢ ਕੇ ਆਈਏ ਕਿਸੇ ਦਿਨ।
ਹਾਂ,
ਵਿੱਕੀ ਨੂੰ ਭੇਜ ਦਈਏ ਜੇ, ਵਿੱਕੀ ਦਾ ਨੰਬਰ ਪਵਾ ਲੈਣਾ ਹੈ। ਓਏ ਉਹ ਵਿੱਕੀ, ਤੂੰ ਕਰਾ ਦੇਂਗਾ ਇਹਦਾ ਆਧਾਰ ਕਾਰਡ ਅਪਡੇਟ?
ਉਹ ਆਪਣੇ ਕਹਿੰਦੀ ਘਰਦਿਆਂ ਦਾ ਭੈਣ
ਬਸ ਠੀਕ ਹੈ।
ਪੰਮੇ ਆਪਣੇ ਦਾ ਕਹਿੰਦੀ ਘਰਦਿਆਂ ਦਾ, ਆਪਣੇ ਭੈਣ ਭਾਈ ਦਾ ਲਿਆ।
ਉਹ ਘਰ ਦੇ ਆਂਦਾ ਹੁਣ ਕਹਿ ਘਰ ਦੇ ਆਉਂਦੇ ਨਹੀਂ, ਅਸੀਂ ਕਿੱਥੇ ਤੇ ਲੈ ਆਈਏ ਘਰ ਦੇ ਹੁਣ?
ਮੈਂ ਕਿਹਾ ਆਉਂਦਾ ਨਹੀਂ ਹੁਣ ਉਹ ਭਾਈ, ਸਾਲ ਹੋ ਗਿਆ।
ਆ ਕਹ ਸਾਲ ਹੋ ਗਿਆ ਭਾਈ ਨੂੰ ਕਹਿੰਦੇ ਉਹ ਆਉਂਦਾ ਨਹੀਂ ਹੈ।
ਭਾਈ ਨੂੰ ਹੋਰ ਪੁੱਛ ਲੈਂਦਾ ਦੋ ਕੁ ਵਾਰ।
ਕੌਣ?
ਭਾਈ ਨੂੰ ਪੁੱਛ ਲੈਂਦਾ ਹੁਣ ਜੇ ਵੀ ਆਉਣਾ ਜਾਣਾ ਤਾਂ।
ਇੱਕ ਵਾਰੀ ਭਾਈ ਨੂੰ ਜਾ ਪੁੱਛ, ਕਹਿ ਭਾਈ ਮੈਂ ਆਧਾਰ ਕਾਰਡ ਅਪਡੇਟ ਕਰਾਣਾ ਤੇ ਆ ਜਾ ਭਾਈ, ਠੀਕ ਹੈ ਨਾ?
ਹਾਂ ਜੀ ਹਾਂ।
ਜ਼ਰੂਰ ਫਿਰ ਫਿਰ ਜੇ ਨਾ ਕਰਿਆ ਫਿਰ ਸਾਨੂੰ ਦੱਸ ਦੇ।
ਜੇ ਨਾ ਕਰਾਂ ਤੇ ਦੇਖ ਲੈ।
ਚੱਲ ਠੀਕ ਆ, ਆ ਜਾ। ਕਿੰਨੇ ਵਜੇ ਜਾਈਏ?
ਦਸ ਸਾਢੇ ਪੰਜ, ਪੰਜ ਵਜੇ ਨਿਕਲਣਾ।
ਕਿੱਥੇ ਨੂੰ ਜਾਣਾ ਤੈਂ?
ਜਾਊਂਗਾ ਹੀ ਕਿਤੇ ਨੂੰ।
ਹੈ ਕਿੱਥੇ ਦੀ ਤੇਰੀ ਗੱਡੀ?
ਲਾਲੜੂ ਆ।
ਲਾਲੜੂ ਕਿਹਦੀ? ਸਿੰਗਲਾ ਸਾਹਿਬ ਸਿੰਗਲੇ ਦੀ ਲਵਾਈ ਵੀ ਟ੍ਰੇਡਰ ਦੀ ਕਿ ਦੂਜੇ ਦੀ?
ਸਿੰਘ ਬੜੇ ਸਿੰਘਲੇ ਦੀ ਆ।
ਟ੍ਰੇਡਰ ਕਿ ਦੂਜਾ? ਬੜਾ ਓਕੇ। ਜੇ ਬੰਦਾ ਇਹ ਸਾਨੂੰ ਮਿਲਣ ਆਇਆ ਵਾ, ਕਿਆ ਖਾਣਾ ਤੈਂ ਅੱਜ?
ਚਨਾ ਮਸਾਲਾ ਬਣਵਾ ਲਾ।
ਚਨਾ ਮਸਾਲਾ ਖਾਣ ਦਾ ਇੱਛੁਕ ਬੰਦਾ। ਬਿੱਲੇ ਇੱਕ ਚਨਾ ਮਸਾਲਾ ਲਾਈ।
ਉਹਦੇ ਕੀ ਕੀ ਐਟਮਾਂ ਕਰਦੇ।
ਐਟਮਾਂ ਖਾਈ। ਇਹ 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 ਖੁਸ਼ ਹੋ ਗਿਆ।
ਕਹਿੰਦਾ ਹੈ ਪੱਪੀ ਦੇਈ, ਕਹਿੰਦਾ ਇੱਕ।
ਕਿਹਦੇ ਨਾਲ ਲੱਗਿਆ ਵਾ?
ਗੰਦੇ ਇਸ਼ਾਰੇ ਕਰ, ਦੇਖੀ ਐ ਕਰਦਾ। ਗੰਦੇ ਇਸ਼ਾਰੇ ਕਰ ਰਿਹਾ ਮੈਡਮ, ਦੇਖੀ ਕਰਦਾ।
ਐ ਹੂੰ।